ਜਸਪਾਲ ਬਰਾੜ ਨੂੰ ਨੁਕਰਿਆਂ ਦੇ ਕਿੰਗ ਦਾ ਖਿਤਾਬ ਦਵਾਤਾ, ਕਰਕੇ ਸੇਵਾ ਪਦਮ ਨੂੰ 70 ਤੋਂ ਪਾਰ ਕਰਾਤਾ। ਬਾਹਲੇ ਠੰਡੇ ਸੁਭਾਅ ਦਾ ਮਾਲਕ ਆ ਪੱਕੇ ਵਾਲਾ ਗੋਰਾ, ਰੌਲੀ ਵਾਲੇ ਦਾ ਵਛੇਰਾ ਤਿਆਰ ਕਰੀ ਜਾਂਦਾ ਬਾਬਾ ਜੋਰਾ। ਵੱਡੇ ਵੱਡੇ ਪੰਜਾਬ ਦੇ ਘੋੜੇ ਅਡਾਨੀਆਂ ਅੰਬਾਨੀਆਂ ਨੂੰ ਪਸੰਦ ਆ ਗਏ। ਤੁੰਗ ਵਾਲੀ ਦੇ ਜਗਤਾਰ ਤੇ ਚੈਣੇ ਕੋਲ ਵੀ ਬੰਬੇ ਵਾਲੇ ਆਉਣ ਲੱਗ ਪਏ। ਖੂਨਨ ਕਲਾਂ ਵਾਲੇ ਨਾਹਰ ਦੀ ਪੱਗ ਦੇ ਚਰਚੇ ਆ। ਭਾਗਸਰ ਵਾਲਾ ਪੰਮਾ ਕਰਦਾ ਘੋੜੀਆਂ ਤੇ ਖੁੱਲ੍ਹੇ ਖਰਚੇ ਆ। ਕੜੈਲ ਵਾਲੇ ਪਹਿਲਵਾਨਾਂ ਦੀ ਵੀ ਗੱਲ ਅਲੱਗ ਆ। ਗੁਰਮੇਲ ਪਟਵਾਰੀ ਬੰਨ੍ਹਦਾ ਪੋਚ ਕੇ ਪੱਗ ਆ। ਬਹਿਬਲ ਵਾਲਾ ਸੁਰਜੀਤ ਘੋੜੀਆਂ ਦੀ ਦੁਨੀਆ ਦਾ ਵੱਡਾ ਮੱਲ ਆ। ਤੁੰਗ ਵਾਲੀ ਵਾਲੇ ਭਗਤ ਨੂੰ ਵੀ ਸਾਹਣ ਤਿਆਰ ਕਰਨ ਦਾ ਬੜਾ ਬਲ ਆ। ਮਿੰਟੂ ਰੋਡਿਆਂ ਵਾਲੇ ਨੇ ਵੱਡੇ ਵੱਡੇ ਸਾਹਣ ਪੈਦਾ ਕਰਤੇ, ਸਮੁੰਦਰ ਨੂੰ ਪਾਲ ਕੇ ਜਮਾਂ ਡਾਂਗ 'ਚ ਕੋਕੇ ਜੜਤੇ। ਜਿਵੇਂ ਨਵੀਂ ਵਿਆਹੀ ਦਾ ਹੁੰਦਾ ਰਾਣੀ ਹਾਰ ਆ, ਇਸ ਟਾਈਮ ਸਮੁੰਦਰ ਸਿਮਰਤ ਪਹਿਲਵਾਨ ਦੇ ਘਰ ਦਾ ਸ਼ਿੰਗਾਰ ਆ। 2005 'ਚ ਫੁੱਲੋ ਵਾਲੇ ਗੁਲਾਬ ਦੇ ਘੋੜੇ ਦਾ ਵੱਡਾ ਨਾਮ ਹੋ ਗਿਆ ਸੀ। ਧੋਖੇਬਾਜ਼ ਬੰਦਿਆਂ ਕਰਕੇ ਘੋੜਾ ਗੁੰਮਨਾਮ ਹੋ ਗਿਆ ਸੀ। ਸਿਰੇ ਦਾ ਡਾਕਟਰ ਆ ਬੁਲਾੜ ਮਹਿਮੇ ਵਾਲਾ, ਜਿਹਦਾ ਨਾਮ ਸ਼ਮਸ਼ੇਰ ਆ। ਬਿਮਾਰ ਘੋੜੇ ਘੋੜੀਆਂ ਦੀ ਕਰਦਾ ਬਾਹਲੀ ਕੇਅਰ ਆ। ਅਰਜਨ ਰੌਲੀ ਵਾਲੇ ਨੇ ਰਿਜ਼ਲਟਾਂ ਵਾਲੀਆਂ ਤੈਹਾਂ ਤੋੜ ਦਿੱਤੀਆਂ। ਡੋਡਾਂ ਵਾਲੇ ਬਿੰਦਰ ਤੇ ਭਿੰਦਰ ਦੀਆਂ ਪ੍ਰਿੰਸ ਨੇ ਸਲਮਾਨ ਖਾਨ ਨਾਲ ਤਾਰਾਂ ਜੋੜ ਦਿੱਤੀਆਂ। ਜੋ ਹੋਣਾ ਸੀ ਬਾਬੇ ਨੂੰ ਮਨਜ਼ੂਰ ਹੋ ਕੇ ਰਹਿੰਦਾ, ਅੱਜ ਗੱਲ ਹੋਰ ਹੋਣੀ ਸੀ ਜੇ ਮੰਨੂ ਸੇਖੋਂ ਨੂੰ ਯੋਧੇ ਘੋੜੇ ਵਾਲਾ ਘਾਟਾ ਨਾ ਪੈਂਦਾ। ਡਾਕਟਰ ਬਣਦਾ ਬਣਦਾ ਵੱਡਾ ਬਰੀਡਰ ਬਣ ਗਿਆ। ਪੰਡਤਾਂ ਦਾ ਮੁੰਡਾ ਮੰਨੂ ਸ਼ਰਮਾ ਵੀ ਉਤਲੇ ਲੈਵਲ ਦੀ ਗੱਲਬਾਤ ਕਰ ਗਿਆ। ਖੁਸ਼ੀ ਕੋਲੇ ਤੂਫਾਨ ਤੇ ਕੋਮਲ ਕੋਲੇ ਸ਼ਾਨ ਆ, ਇਹਨਾਂ ਧੀਆਂ ਤੇ ਮਾਪਿਆਂ ਨੂੰ ਪੁੱਤਾਂ ਨਾਲੋਂ ਵੱਧ ਮਾਣ ਆ। ਬਾਪੂ ਰਾਜ ਰਾਜੇਆਣੇ ਕੋਲੇ ਘੋੜਿਆਂ ਵਾਲਿਆਂ ਦੀ ਰੌਣਕ ਲੱਗੀ ਰਹਿੰਦੀ ਆ। ਗੁੱਡੂ ਜਦੋਂ ਘੋੜੀ ਤੇ ਚੜ੍ਹ ਜਾਂਦਾ, ਹਟ ਪਿੱਛੇ ਫੇਰ ਮਿਲਾਂਗੇ ਕਹਿੰਦੀ ਆ। ਹਬੋਰ ਵਾਲੇ ਘੋੜੇ ਦਾ ਨਾਮ ਰਹਿੰਦੀ ਦੁਨੀਆ ਤੱਕ ਰਹੂਗਾ। ਗੁਲਜ਼ਾਰ ਦੁਬਾਰਾ ਪੈਦਾ ਹੋ ਜੇ, ਨਿਮਾਣਾ ਬਰਾੜ ਰੱਬ ਨੂੰ ਕਹੂਗਾ। ਠਾੜੇ ਮੌੜ ਵਾਲਾ ਜਿਉਣਾ ਵੀ ਸ਼ੋਆਂ 'ਚ ਛਾ ਗਿਆ। ਜਵਾਲਾਮੁਖੀ ਰਿਜ਼ਲਟਾਂ ਵਾਲੇ ਪਾਸਿਓਂ ਖੁੱਤੀ ਪਾ ਗਿਆ। ਗੋਬਿੰਦਪੁਰੇ ਵਾਲੇ ਘੋੜੇ ਮਗਰ ਵੀ ਮੇਲਾ ਤੁਰਦਾ ਸੀ। ਬਾਈ ਬੂਟੇ ਦੇ ਦਿਲ 'ਚ ਸਾਹਣ ਪੈਦਾ ਕਰਨ ਦਾ ਸ਼ੌਂਕ ਬੜੇ ਚਿਰ ਦਾ ਸੀ। ਮੇਲੇ 'ਚ ਐਵੇਂ ਖੜ੍ਹਦਾ ਸੀ ਜਿਵੇਂ ਚੜ੍ਹਿਆ ਹੋਵੇ ਪੂਰਨਮਾਸੀ ਦਾ ਚੰਦ। ਮਲੂਕੇ ਵਾਲਾ ਘੋੜਾ ਵੀ ਸਿਰਾ ਸੀ ਜਿਹਦਾ ਨਾਮ ਸੀ ਅਲਬੰਦ। ਮੱਲੋ ਰੇਲ ਗੱਡੀ ਦੇ ਇੰਜਣ ਜਿੱਡਾ ਘੋੜਾ, ਕਹਿ ਕੇ ਗੱਲ ਬਣਾ ਦਿੰਦਾ ਸੀ। 15 ਮਿੰਟਾਂ ਦੀ ਵੀਡੀਓ 'ਚ ਹੀ ਸਵਾਦ ਲਿਆ ਦਿੰਦਾ ਸੀ। ਮੈਂ ਸੁਣਿਆ ਘੋੜੀਆਂ ਵਾਲਿਆਂ ਦੇ ਦਿਲ ਵੱਡੇ ਹੁੰਦੇ ਆ। ਜੋ ਹੋਣਾ ਸੀ ਹੋ ਗਿਆ, ਕਦੇ ਨਹੀਂ ਰਿਸਣੋਂ ਹਟਦੇ ਦੁਸ਼ਮਣੀਆਂ ਵਾਲੇ ਫੋੜੇ। ਪ੍ਰੀਤ ਦੇ ਕੈਮਰੇ ਨੂੰ ਉਡੀਕਣ ਆਪਣੇ ਘਰਾਂ 'ਚ ਖੜ੍ਹੇ ਘੋੜੇ। ਦੁਨੀਆ ਡਰਦੀ ਰਹਿੰਦੀ ਆ ਜੇ ਹੋਣ ਭਰਾ ਤਿੰਨ ਚਾਰ, ਆਉਣ ਵਾਲੇ 2-3 ਸਾਲਾਂ 'ਚ ਦੁਨੀਆ ਹਿਲਾ ਦੂ ਖੇੜੀ ਵਾਲੇ ਬਾਬੇ ਦਾ ਪੰਜਾਬ ਸ਼ਿੰਗਾਰ। ਬਾਹਰ ਜਾਣ ਦਾ ਕਰੇਜ਼ ਸੀ, ਬਾਪੂ ਪਰਮਜੀਤ ਦੇ ਪਿਆਰ ਨੇ ਰੱਖ ਲਿਆ। ਲੈ ਕੇ ਥਾਪੜਾ ਬੇਬੇ ਤੋਂ beantmann ਨੇ ਕੈਮਰਾ ਚੱਕ ਲਿਆ। ਕੀ ਹੋ ਗਿਆ ਜੇ ਉੱਡ ਗਿਆ, ਦੁਬਾਰਾ ਫੇਰ ਫੁੱਲ ਤੇ ਭੌਰ ਆਊਗਾ। ਲੋਕਾਂ ਦਾ ਟਾਈਮ ਆਉਂਦਾ ਹੁੰਦਾ, ਸਾਡਾ ਮੂਸੇ ਜੱਟ ਵਾਂਗੂ ਦੌਰ ਆਊਗਾ। ਮਿਹਨਤ ਕਰਕੇ ਖਾਂਦੇ ਆਂ, ਮਿਹਨਤ ਕਰਕੇ ਖਾਵਾਂਗੇ। ਜਿਹੜੇ ਕਹਿੰਦੇ ਸੀ ਬਰਾੜਾ ਪਹਿਲਾਂ ਵਾਲੇ ਟਾਈਮ ਲੰਘ ਗਏ, ਸੁੱਖ ਰੱਖੇ ਬਾਬਾ, ਸਟੋਰੀ ਮਾਘੀ ਤੇ ਉਹਨਾਂ ਅੱਗੇ ਲਾਵਾਂਗੇ। ਸੁੱਖ ਰੱਖੇ ਬਾਬਾ, ਸਟੋਰੀ ਮਾਘੀ ਤੇ ਉਹਨਾਂ ਅੱਗੇ ਲਾਵਾਂਗੇ।